ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਹਿੰਦ ਪਾਕ ਕੌਮਾਂਤਰੀ ਸਰਹੱਦ ਤੇ ਦਰਿਆ ਸਤਲੁਜ ਕੰਢੇ ਵਸੇ ਪਿੰਡ ਟੇਂਡੀਵਾਲਾ ਵਿੱਚ ਆਇਆ ਦਰਿਆ ਦਾ ਪਾਣੀ ਹੁਣ ਲੋਕਾਂ ਦੇ ਘਰਾਂ ਨੂੰ ਢਾਉਣ ਲੱਗਿਆ ਹੈ। ਪਿੰਡ ਵਾਸੀਆਂ ਵੱਲੋਂ ਵੀਡੀਓ ਜਾਰੀ ਕਰਕੇ ਦੱਸਿਆ ਗਿਆ ਹੈ ਕਿ ਦਰਿਆ ਦਾ ਪਾਣੀ ਹੁਣ ਘਰਾਂ ਨੂੰ ਢਾਉਣ ਲੱਗ ਪਿਆ ਹੈ। ਪਿੰਡ ਵਾਸੀਆਂ ਵੱਲੋਂ ਜਾਰੀ ਵੀਡੀਓ ਸੰਦੇਸ਼ ਵਿੱਚ ਬਲਬੀਰ ਸਿੰਘ ਸਰਪੰਚ ਨੇ ਦੱਸਿਆ ਕਿ ਦਰਿਆ ਸਤਲੁਜ ਵਿੱਚ ਕਾਲੂਵਾਲਾ ਘਾਟ ਦੇ ਬਿਲਕੁਲ ਨੇੜੇ ਸਥਿਤ ਪਿੰਡ ਟੇਂਡੀਵਾਲਾ ਦੇ ਘਰ ਦਰਿਆ ਵਿੱਚ ਸਮਾਉਣੇ ਸ਼ੁਰੂ ਹੋ ਗਏ ਹਨ। ਅਜਿਹੇ ਵਿੱਚ ਦਰਿਆ ਦੇ ਪਾਣੀ ਤੋਂ ਬਚਣ ਲਈ ਲੋਕ ਖੁਦ ਹੀ ਆਪਣੇ ਘਰਾਂ ਦੀਆਂ ਕੰਧਾਂ ਅਤੇ ਛੱਤਾਂ ਪੁੱਟ ਕੇ ਇੱਟਾਂ ਅਤੇ ਬਾਲੇ ਬਾਹਰ ਕੱਢ ਰਹੇ ਹਨ। ਸਰਪੰਚ ਬਲਬੀਰ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਪਿੰਡ ਟੇਂਡੀਵਾਲਾ ਚਾਰੋਂ ਪਾਸਿਓਂ ਪਾਣੀ ਵਿੱਚ ਘਿਰਿਆ ਹੋਇਆ ਹੈ। ਉਹਨਾਂ ਨੇ ਦੱਸਿਆ ਕਿ ਬੇੜੀ ਤੋਂ ਇਲਾਵਾ ਇਸ ਵੇਲੇ ਉਹਨਾਂ ਦੇ ਪਿੰਡ ਪਹੁੰਚਣ ਲਈ ਕੋਈ ਵੀ ਰਾਹ ਨਹੀਂ ਹੈ। ਉਹਨਾਂ ਨੇ ਦੱਸਿਆ ਕਿ ਸਮਾਜ ਸੇਵੀਆਂ ਵੱਲੋਂ ਆਉਂਦੀ ਰਾਹਤ ਸਮੱਗਰੀ ਵੀ ਪਿੱਛੇ ਸੁੱਕੇ ਥਾਵਾਂ ਤੇ ਬੈਠੇ ਬੰਦੇ ਲੁੱਟ ਰਹੇ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੱਧ ਤੋਂ ਵੱਧ ਲਾਈਕ ਸ਼ੇਅਰ ਕਰੋ ਅੱਗੇ ਤੋਂ ਅੱਗੇ।
ਸਾਡਾ ਪਿੰਡ ਟਿੰਡੀ ਵਾਲਾ ਵੀਰ ਜੀ, ਲਾਸਟ ਮੂੰਹ ਹੈ। ਇਧਰੋਂ ਪਾਕਿਸਤਾਨ ਹੈ, ਇਧਰੋਂ ਹੁਣ ਸਤਲੁਜ ਸਾਡੇ ਘਰਾਂ ਦੇ ਮੂਹਰੇ ਆ ਗਿਆ ਹੈ। ਪਹਿਲੇ ਤਾਂ ਕਾਫੀ ਦੂਰ ਸੀ, 8-9 ਕਿੱਲੇ ਵਾਟ ਸੀ, ਨਹੀਂ ਪਤਾ ਲੱਗਦਾ ਸੀ ਦਰਿਆ ਕਿੱਥੇ ਹੈ। ਆ ਹੁਣ 2025 'ਚ ਜਿਹੜਾ ਪਾਣੀ ਆਇਆ, ਇਹ ਆ ਮੂਹਰੇ ਆ ਗਿਆ। ਅਸੀਂ ਆ ਘਰ ਪੁੱਟਣ ਲੱਗੇ ਆ। ਦੇਖੋ, ਆ ਸਾਡਾ ਪਿੰਡ ਸਾਰਾ ਇੱਕ ਮੁੱਠ ਹੋ ਕੇ ਗਰੀਬ ਦੇ ਘਰ ਦੇ ਜਿਨ੍ਹਾਂ ਜਿਨ੍ਹਾਂ ਦੇ ਪਹਿਲਾਂ ਆਣਾ ਹੈ, ਉਹਨਾਂ ਨੂੰ ਪਟਾਈ ਸ਼ੁਰੂ ਕਰ ਲਿਆ। ਉਦੋਂ ਬਾਅਦ ਗੁਰਦੁਆਰਾ ਹੈ, ਗੁਰਦੁਆਰੇ ਸਾਹਿਬ ਦੇ ਸ਼ੁਰੂ ਹੋਏਗਾ। ਉਦੋਂ ਬਾਅਦ ਆ 400 ਘਰ ਹੈ ਜਿਹੜਾ ਪਿੰਡ ਟਿੰਡੀ ਵਾਲੇ ਦਾ, ਇੱਥੋਂ ਸ਼ੁਰੂ ਹੋ ਜਾਏਗਾ। ਅਸੀਂ ਤਾਂ ਅਰਦਾਸ ਇਹੀ ਕਰਦੇ ਹਾਂ ਕਿ ਸਾਰੇ ਪਿੰਡਾਂ ਦੇ ਲੋਕਾਂ ਨੇ ਗੋਦ ਲਿੱਤੇ ਆ ਪਿੰਡ।
ਐਮੀ ਵਿਰਕ।
ਐਮੀ ਵਿਰਕ ਹੋ ਗਿਆ, ਸਿੰਗਰਾਂ ਨੇ ਗੋਦ ਲਿੱਤੇ ਆ, ਲੇਕਿਨ ਟਿੰਡੀ ਵਾਲਾ ਕਿਸੇ ਨੇ ਗੋਦ ਨਹੀਂ ਲਿੱਤਾ। ਸੱਚੀ ਟਿੰਡੀ ਵਾਲੇ 'ਚ ਕੋਈ ਨਾ ਕੋਈ ਰਸਤਾ ਆ ਰਿਹਾ ਹੈ, ਨਾ ਕੋਈ ਇੱਧਰ ਰਾਸ਼ਨ ਪਾਣੀ ਨੂੰ ਸਾਨੂੰ ਜ਼ਰੂਰਤ ਨਹੀਂ ਹੈਗੀ। ਜਿਵੇਂ ਵੀਵ ਕੇ ਲੋਕਾਂ ਨੇ ਸ਼ਹਿਰ ਨੂੰ ਬੰਨ ਮਾਰਿਆ ਹੈ ਨਾ, ਇੰਨੇ ਦੁਨੀਆ ਇਕੱਠੀ ਹੋ ਕੇ ਉੱਥੇ ਟ੍ਰੈਫਿਕ ਹੀ ਨਹੀਂ ਖਤਮ ਹੋ ਰਹੀ। ਮੈਂ ਵੀ ਉੱਥੋਂ ਆਇਆ ਸੀ, ਉੱਥੇ ਟ੍ਰੈਫਿਕ ਹੀ ਨਹੀਂ ਖਤਮ ਹੋ ਰਹੀ ਕਿ ਦੁਨੀਆ ਲਾਈਨਾਂ 'ਚ ਖੜੀ ਹੈ। ਅਸੀਂ ਇਹ ਕਹਿੰਦੇ ਕਿ ਜਿਹੜੇ ਗੱਟੇ ਉਹ ਹੈ ਨਾ, ਰਸਤਾ ਬਣਾ ਕੇ ਸਾਡੇ ਪਿੰਡ ਨੂੰ ਆ 400 ਘਰ ਬਚਾਇਆ ਜਾਵੇ ਪਲੀਜ਼। ਤੇ ਕੋਈ ਇਹੋ ਜਿਹਾ ਦਾਨੀ ਸੱਜਣ ਕੋਲ ਵੀਡੀਓ ਸਾਡੀ ਪਹੁੰਚੇ, ਸ਼ੇਅਰ ਕਰੋ ਇਹਨੂੰ ਵੱਧ ਤੋਂ ਵੱਧ, ਕਿ ਉਹ ਦਾਨੀ ਸੱਜਣ ਕੋਲ ਪਹੁੰਚੇ ਕਿ ਜਿਹੜਾ ਟਿੰਡੀ ਵਾਲੇ ਦੇ ਇਹਨਾਂ ਨੂੰ ਲੋਕਾਂ ਨੂੰ ਪੈਰੋਂ ਨੰਗੇ ਨੇ, ਇਹਨਾਂ ਨੂੰ ਕੱਜਣ ਵਾਸਤੇ ਕੋਈ ਦਾਨ ਲਵੇ, ਇਹਨਾਂ ਨੂੰ ਪਿੰਡ ਟਿੰਡੀ ਵਾਲੇ ਨੂੰ ਕੋਈ ਦਾਨ ਚ ਲਵੇ। ਤੇ ਜਿਵੇਂ 500 ਕਰੋੜ ਜਾਂ ਕੋਈ 100 ਕਰੋੜ ਲਾ ਰਹੇ ਨੇ, ਇੱਥੇ ਨੋਚਾ ਬਣਾ ਕੇ ਨਾ ਸਾਡੀਆਂ ਜ਼ਮੀਨਾਂ ਜਿਹੜੀਆਂ ਬਰਬਾਦ ਹੋਈਆਂ ਨੇ, ਇਹਨਾਂ ਨੂੰ ਬਚਾਇਆ ਜਾਵੇ, ਇਹ ਘਰ ਬਚਾਏ ਜਾਣ ਪਲੀਜ਼। ਅਸੀਂ ਤਾਂ ਇਹੀ ਕਹਿੰਦੇ ਕਿ ਉਹੀ ਸੱਜਣ ਦਾਨੀ ਕੋਲ ਪਹੁੰਚੇ ਕਿ ਜਿਹੜਾ ਭਰਾ ਸਾਡੇ ਪਿੰਡ ਦੀ ਵਾੜ ਪੁੱਛੇ, ਟਿੰਡੀ ਵਾਲੇ ਪਿੰਡ ਦੀ। ਟਿੰਡੀ ਵਾਲੇ ਪਿੰਡ ਦੀ ਕਿਸੇ ਨੇ ਵਾੜ ਨਹੀਂ ਪੁੱਛੀ। ਚਾਰੋਂ ਸਰ ਰਸਤਾ ਬੰਦ ਹੈ।
ਗੁਰਦਾਸਪੁਰ ਏਰੀਏ ਬਣੇ ਕਿਵੇਂ, ਗੁਰਦਾਸਪੁਰ ਏਰੀਏ ਬਣੇ ਕਈ ਬਾਈਆਂ ਨੇ
ਹਾਂ, ਕਈ ਗੁਰਦਾਸਪੁਰ ਨਾਲ ਦੇ ਪਿੰਡ ਨਿਊ ਗੱਟੀ 'ਚ ਇੱਥੇ ਵੀ ਇੱਕ ਭਾਈ ਨੇ, ਬਾਈ ਨੇ ਕਹਿੰਦੇ ਕੱਲ 30 ਲੱਖ ਦੀ ਬੋਟ ਦੇ ਕੇ ਗਿਆ ਆ। ਸਾਡੇ ਪਿੰਡ ਦਾ ਇੱਕ ਕਿਸ਼ਤੀ ਹੈ, ਅਸੀਂ ਪੈਸੇ ਇਕੱਠੇ ਕਰਕੇ ਪਿੰਡ ਦੇ, ਕਿਉਂਕਿ ਸਾਡੀਆਂ ਜ਼ਮੀਨਾਂ ਕੁਝ ਪਾਰ ਸੀ ਤੇ ਇਕੱਠੇ ਕਰਕੇ ਇੱਕ ਬੇੜਾ ਬਣਾਇਆ ਹੋਇਆ ਹੈ, ਸਾਨੂੰ ਉਹੀ ਚੱਲੀ ਜਾ ਰਿਹਾ। ਗੁਰਦਾਸਪੁਰ ਬਣੇ, ਸਾਰੇ ਬਣੇ, ਅੰਮ੍ਰਿਤਸਰ, ਪਟਿਆਲੇ ਬਣੇ, ਸਾਰੇ ਲੋਕਾਂ ਨੇ ਗੋਦ ਲੈ ਕੇ ਪਿੰਡਾਂ ਨੂੰ ਅਬ ਚਲੋ ਬਾੜ ਹਟ ਗਈ, ਉਦੋਂ ਬਾਅਦ ਸਾਰੇ ਇਹਨਾਂ ਦੀ ਸੇਵਾ ਕਰਨਗੇ, ਲੇਕਿਨ ਟੈਂਡੀ ਵਾਲੇ 'ਚ ਕਿਸੇ ਨੇ ਅਜੇ ਤੱਕ ਨਾਂ ਨਹੀਂ ਲਿੱਤਾ।
ਬਾਈ ਜੀ, ਜਿਵੇਂ ਗੁਰਦਾਸਪੁਰ ਕਹਿੰਦੇ ਨੇ ਵੀ ਆ ਆਪਣੇ ਗਿੱਪੀ ਗਰੇਵਾਲ ਗਿਆ ਏ ਜਾਂ ਵੱਡੇ ਵੱਡੇ ਹੀਰੋ ਸਟਾਰ ਸਲਮਾਨ ਖਾਨ ਵਗੈਰਾ ਦੇ ਰਹੇ ਨੇ, ਮੰਨ ਜਾਂ ਗੋਦ ਲੈ ਰਹੇ ਨੇ ਪਿੰਡਾਂ ਨੂੰ, ਤੇ ਆਪਣੇ ਪਿੰਡ ਟੈਂਡੀ ਵਾਲੇ ਦੇ ਕਿੱਦਾਂ?
ਨਹੀਂ, ਟੈਂਡੀ ਵਾਲੇ ਅਜੇ ਤੱਕ ਸਾਨੂੰ ਕੋਈ ਨਿਊਜ਼ ਨਹੀਂ ਆਈ। ਸਾਨੂੰ ਇਹੀ ਜ਼ਿਆਦਾ ਜ਼ਿਆਦਾ ਰੋਣ ਆ ਰਿਹਾ ਕਿ ਅਸੀਂ ਭਾਰਤੀ ਇਨਸਾਨ ਨਹੀਂ ਹੈਗੇ, ਕਿ ਅਸੀਂ ਪੰਜਾਬ ਦੇ ਨਿਵਾਸੀ ਨਹੀਂ ਹੈਗੇ, ਅਸੀਂ ਪਾਕਿਸਤਾਨ ਦੇ ਕੋਲ, ਕੀ ਸਾਨੂੰ ਪਾਕਿਸਤਾਨ 'ਚ ਗਿਣਿਆ ਜਾ ਰਿਹਾ? ਸੱਚੀ ਸਾਨੂੰ ਕਿਸੇ ਨੇ, ਸਾਨੂੰ ਐਸੀ ਖੁਸ਼ੀ ਦੀ ਖਬਰ ਆਣੀ ਚਾਹੀਦੀ ਸੀ ਸਾਡੇ 'ਚ ਕਿ ਹਾਂ ਯਾਰ, ਟੈਂਡੀ ਵਾਲੇ ਨੂੰ ਵੀ ਫਲਾਣੇ ਬੰਦੇ ਨੇ, ਫਲਾਣੇ ਸਿੰਗਰ ਨੇ ਗੋਦ ਲੈ ਲਿਆ। ਇਹ ਤੁਸੀਂ ਮੰਨ ਲਓ ਇੱਕ ਮਲਮ ਹੁੰਦੀ ਹੈ।
ਜਿਵੇਂ ਘਰ ਟੁੱਟ ਗਏ।
ਠੀਕ ਹੈ, ਗੋਦ ਲੈ ਕੇ ਸਾਨੂੰ ਚੱਕਰ ਨਾ ਲਾਏ, ਸਾਨੂੰ ਇੱਕ ਮਲਮ ਹੁੰਦੀ ਕਿ ਸਾਨੂੰ ਇਹ ਪਿਓ ਦਾ ਆਸਰਾ ਹੋ ਜਾਂਦਾ ਕਿ ਜਿਵੇਂ ਹੁਣ ਬੱਚੇ ਜਿੰਦਾ ਮਾਂ ਪਿਓ ਜਿੰਦਾ ਨਾ, ਉਹ ਮਾਂ ਪਿਓ ਬੱਚੇ ਨੂੰ ਬਾਹਰ ਪਿੱਛੇ ਕੱਢਤਾ ਉਹਨੇ।
ਜਿਵੇਂ ਘਰ ਲੁੜ੍ਹ ਗਏ ਆ, ਉਹਨਾਂ ਦਾ ਮੰਜ਼ਿਲ ਗੋਦ ਕੌਣ ਲਵੇਗਾ ਜੀ?
ਭਾਜੀ, ਆਹ ਦੇਖੋ, ਲੱਖਾਂ ਕਰੋੜਾਂ ਦਾ ਸਮਾਨ ਨੁਕਸਾਨ ਹੋ ਰਿਹਾ ਹੈ, ਇੱਥੇ ਗੋਦ ਕੌਣ ਲਏਗਾ? ਅਸੀਂ ਤਾਂ ਕਹਿੰਦੇ ਲੈਣ ਕੋਈ ਅਸਲੀ ਮਲਮ ਵੀਰੇ ਇਹ ਹੈ, ਜਿਹੜੀ ਕਿਸੇ ਨੂੰ ਮਲਮ ਲਾਣੀ ਨਾ, ਕਹਿੰਦੇ ਜੇ ਆਪਾਂ ਨੂੰ ਸਿਰ ਦਰਦ ਹੈ, ਉਹਦੀ ਟ੍ਰੀਟਮੈਂਟ ਕਰਨੀ ਨਾ, ਅਸਲੀ ਉਹ ਗੋਲੀ ਉਹਦੇ ਹੱਥ 'ਚ ਫੜਾਈ ਜਾਂਦੀ, ਡਾਕਟਰ ਉਹਨੂੰ ਚੈੱਕ ਕਰਕੇ ਫੜਾਈ ਜਾਂਦਾ ਹੈ। ਅਸੀਂ ਤਾਂ ਇਹ ਕਹਿੰਦੇ ਕਿ ਆਹ ਡਾਕਟਰ ਦੀ ਇਲਾਜ ਹੈ, ਇੱਥੇ ਸਿਰ ਦਰਦ ਦੀ ਗੋਲੀ ਦਿੱਤੀ ਜਾਵੇ ਉਹਨੂੰ ਕਿ ਜਿਹਨੂੰ ਜ਼ਰੂਰਤ ਹੈ। ਇਹ ਨਹੀਂ ਕਿ ਸਿਰ ਦਰਦ ਦੀ ਤੁਸੀਂ ਪਿਛਲੇ ਪਿੰਡਾਂ 'ਚ ਵੰਡੀ ਜਾਓ ਸਿਰ ਦਰਦ ਦੀਆਂ ਗੋਲੀਆਂ, ਤੇ ਜਿਹੜੇ ਪਿੰਡ ਟੈਂਡੀ ਵਾਲਾ ਬੈਠਾ ਉੱਥੇ ਕੋਈ ਟੈਬਲੇਟ ਨਹੀਂ ਪਹੁੰਚੀ। ਬਾਈ ਜੀ, ਪਲੀਜ਼ ਅੱਗੇ ਤੋਂ ਸ਼ੇਅਰ ਕਰੋ, ਵੱਧ ਕਰੋ, ਉਹਦੇ ਭਾਜੇ ਕੋਲ ਪਹੁੰਚਣੀ ਚਾਹੀਦੀ ਕਿ ਜਿਹੜਾ ਸਾਡੇ ਪਿੰਡ ਨੂੰ ਕੋਈ ਲੰਬੀ ਬਾਂਹ ਕਰੇ, ਨਿਊਜ਼ 'ਚ ਕਹੇ ਕਿ ਮੈਂ ਟੈਂਡੀ ਵਾਲਾ ਦਾਨ ਲੈ ਲਿਆ।
ਕਰੋੜਪਤੀ ਕਹਿੰਦੇ ਨੇ ਦਿੱਲੀ ਤੋਂ ਕਰੋੜਪਤੀ ਗੱਡੀਆਂ ਵੱਡੀਆਂ ਵੱਡੀਆਂ ਤੇ ਆ ਰਹੇ ਨੇ ਪਿੱਛੇ, ਪਤਾ ਨਹੀਂ ਕਿੱਥੇ ਚਲੇ ਗਏ।
ਜੀ, ਜੋ ਆ ਰਿਹਾ, ਸਾਡੇ ਟੈਂਡੀ ਵਾਲੇ ਨੂੰ ਕੋਈ ਰਸਤਾ ਹੀ ਨਹੀਂ ਆ ਰਿਹਾ, ਉਹ ਪਿੱਛੋਂ ਹੀ ਮੋੜ ਕੇ ਜਾ ਰਿਹਾ ਕਿ ਬੋਟ ਤੇ ਵੀ ਨਹੀਂ, ਇੱਥੇ ਪੂਰੇ ਗਰਾਊਂਡ ਜ਼ੀਰੋ ਤੇ ਨਹੀਂ ਪਹੁੰਚ ਰਿਹਾ ਕੋਈ।
ਵਾਹਿਗੁਰੂ ਜੀ ਕੀ ਫਤਿਹ। ਵੀਰੋ, ਅਸੀਂ ਪਹਿਲਾਂ ਕੋਈ ਵੀਡੀਓ ਨਹੀਂ ਪਾਈ ਸੀ, ਕਿਉਂਕਿ ਅਸੀਂ ਸੋਚਿਆ ਚੱਲ ਝੋਨਾ ਡੁੱਬ ਗਿਆ, ਕੋਈ ਗੱਲ ਨਹੀਂ, ਦੁਬਾਰਾ ਫਸਲ ਹੋ ਜਾਏਗੀ, ਕਣਕ ਹੋ ਜਾਏਗੀ, ਉਤਾੜ ਆਉਂਦੇ ਜਾਂਦੇ ਰਹਿੰਦੇ ਨੇ। ਪਰ ਵੀਰ ਜੀ, ਬੇਨਤੀ ਹੈ ਕਿ ਸਾਡਾ ਪਿੰਡ ਪੂਰਾ ਹੀ ਘਿਰਿਆ ਹੈ। 24 ਘੰਟਿਆਂ ਦੇ ਵਿੱਚ ਵੀਰ ਜੀ 5 ਕਿੱਲੇ ਵਾਟ ਹੈ, ਦਰਿਆ ਮੁੱਢੇ ਆ ਗਿਆ ਹੈ। ਉਹ ਵੀਰ ਲੱਗੇ ਹੋਏ ਆ, ਸਾਹਮਣੇ ਲੱਗੇ ਹੋਏ ਆ, ਗਾਡਰ ਲਾਉਣ ਲੱਗੇ ਹੋਏ ਆ ਵੀਰ ਜੀ, ਇੱਟਾਂ ਢੋਵਣ ਲੱਗੇ ਹੋਏ ਆ ਔਰ ਪਾਣੀ ਕਾਫੀ ਵੱਧ ਰਿਹਾ ਹੈ। ਸਾਡੇ ਪਿੰਡ ਦੇ ਬਿਲਕੁਲ ਮੁੱਢੇ ਆ ਗਿਆ। ਸਾਨੂੰ ਇੰਨਾ ਵਿਸ਼ਵਾਸ ਨਹੀਂ ਕਿ ਮੁੱਢੇ ਆ ਜਾਏਗਾ ਵੀਰ ਜੀ। ਸਾਨੂੰ ਬਹੁਤ ਖਤਰਾ ਪੈ ਚੁੱਕਿਆ ਹੈ। ਸਾਨੂੰ ਸਾਰੀ ਸੁੱਧ ਬੁੱਧ ਭੁੱਲ ਚੁੱਕੀ ਹੈ ਕਿ ਅਸੀਂ ਕਿਵੇਂ ਆਪਣੀ ਜਾਨ ਬਚਾਈਏ। ਸਾਡੇ ਬੱਚੇ ਵੀ ਇੱਥੇ ਨੇ, ਸਾਨੂੰ ਬੋਟ ਚਾਹੀਦੇ ਨੇ ਸਾਡੇ ਬੱਚੇ ਕੱਢਣ ਵਾਸਤੇ। ਇਸ ਵਾਸਤੇ ਵੀਰ ਜੀ ਬੇਨਤੀ ਹੈ ਕਿ ਸਾਡੇ ਪਸ਼ੂ ਵੀ ਇੱਥੇ ਨੇ, ਕਿ ਅਸੀਂ ਆਪਦੇ ਉੱਚੇ ਉੱਚੇ ਘਰ ਜੋ ਬਣੇ ਸੀ, ਚੱਲ ਉੱਥੇ ਸਾਡਾ ਗੁਜ਼ਾਰਾ ਹੋ ਹੀ ਜਾਂਦਾ ਸੀ। ਵੀਰ ਜੀ, ਸਾਨੂੰ ਦਰਿਆ ਬਿਲਕੁਲ ਸਾਹਮਣੇ ਲੱਗ ਚੁੱਕਾ ਹੈ, ਸਾਡੇ ਟੱਕਰ ਪਿੰਡ ਨੂੰ ਬਿਲਕੁਲ ਸਾਹਮਣੇ ਲੱਗ ਚੁੱਕੀ ਹੈ। ਸਾਹਮਣੇ ਇਹ ਸਾਡੇ ਪਿੰਡ ਦਾ, ਟੈਂਡੀ ਵਾਲੇ ਦਾ ਪਿੰਡ, ਸਾਡਾ ਟੈਂਡੀ ਵਾਲਾ ਆ ਸਕੂਲ ਹੈ ਪਿੰਡ ਟੈਂਡੀ ਵਾਲੇ ਦਾ। ਸਕੂਲ ਦੇ ਬਿਲਕੁਲ ਨੇੜੇ ਆ ਚੁੱਕਿਆ ਦਰਿਆ। ਹੋ ਸਕਦਾ 24 ਘੰਟਿਆਂ ਦੇ ਵਿੱਚ ਵਿੱਚ ਸਾਡਾ ਪਿੰਡ ਅੱਧਾ ਨਾ ਚਲਾ ਜਾਵੇ, ਵਿੱਚ ਜਾ ਸਕਦਾ ਹੈ, ਵਿੱਚ ਦਰਿਆ ਦੇ ਵਿੱਚ ਤਬਦੀਲ ਹੋ ਸਕਦਾ ਹੈ। ਇਸ ਵਾਸਤੇ ਵੀਰ ਜੀ ਬੇਨਤੀ ਹੈ ਸਾਡੇ ਕੋਈ ਪੱਲੇ ਕੱਖ ਨਹੀਂ ਰਹਿ ਗਿਆ। ਸਾਡੀ ਮਦਦ ਕਰਨੀ ਹੈ ਵੀਰ ਜੀ, ਸਾਨੂੰ ਪਿੱਛੇ ਕੋਈ ਜਗ੍ਹਾ ਬਣਾ ਕੇ ਦਿੱਤੀ ਜਾਵੇ, ਸਾਨੂੰ ਕੋਈ ਸਾਡੀ ਇੱਕ ਵਾਰੀ ਵਿਵਸਥਾ ਕੀਤੀ ਜਾਵੇ। ਇਸ ਵਾਸਤੇ ਸਾਡੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਆ ਵੇਖੋ, ਲਗਭਗ 8 ਕਿੱਲੇ ਦੂਰ ਦਰਿਆ ਸੀ ਇੱਥੋਂ, ਜਿਹੜਾ ਜ਼ਮੀਨ ਨੂੰ ਕੱਟ ਕੱਟ ਤੇ ਅੱਜ ਪਿੰਡ ਦੇ ਬਿਲਕੁਲ ਕੋਨੇ ਦੇ ਉੱਤੇ ਆ ਗਿਆ। ਇੱਕ ਸਾਡਾ ਪਹਿਲੇ ਨੰਬਰ ਤੇ ਗੁਰਦੁਆਰਾ, ਇੱਕ ਘਰ ਪਹਿਲਾਂ ਸੀ, ਜਿਹੜੇ ਪੂਰੀ ਸਾਡੀ ਸੰਗਤ ਲੱਗੀ ਹੋਈ ਏ। ਜਿਹੜੇ ਆ ਪਿਛਲੇ ਲੋਕ ਨੇ ਪਿੰਡਾਂ ਵਾਲੇ, ਜੱਲੋ ਕਿਆ, ਭਾਨੇ ਵਾਲਾ, ਯਾਰਾ, ਰਾਜੋ ਕੇ, ਇਹ ਕਹਿੰਦੇ ਨੇ ਕਿ ਸਾਰਾ ਰਾਸ਼ਨ ਟੇਂਡੀ ਦਾ ਜਾਂਦਾ ਪਿਆ। ਸਾਡੇ ਪਿੰਡ ਵੀ ਵੀਰੇ ਰਸਤੇ ਦੋ ਥਾਂ ਟੁੱਟਾ ਹੋਇਆ, ਇਹਦੋਂ ਕੋਈ ਟਰਾਲੀ ਵੀ ਨਹੀਂ ਆਉਂਦੀ, ਨਾ ਕੋਈ ਸਾਡੇ ਪਿੰਡ ਵਹੀਕਲ ਆ ਸਕਦਾ ਹੈ। ਸਾਰੇ ਵੀਰਾਂ ਨੂੰ ਅਸੀਂ ਇਹੋ ਬੇਨਤੀ ਕਰਨੇ ਕਿ ਸਾਡੇ ਪਿੰਡ ਤੁਸੀਂ ਕੋਈ ਰਾਸ਼ਨ ਲੈ ਤਾਂ ਆਉਣਾ, ਪਾਣੀ ਨੂੰ ਤੇ ਰੁਕ ਲੈਣ ਦਿਓ, ਉਸ ਤੋਂ ਬਾਅਦ ਲੈ ਕੇ ਆਓ ਦੇ। ਤੇ ਉਸ ਤੋਂ ਇਲਾਵਾ ਸਾਡੇ ਪੂਰੀਆਂ ਜ਼ਮੀਨਾਂ ਬਰਬਾਦ ਹੋ ਚੁੱਕੀਆਂ, ਜਿਨ੍ਹਾਂ 'ਚ ਲਗਭਗ 5 ਤੋਂ 6-6 ਫੁੱਟ ਰੇਤਾ ਪੈ ਗਿਆ ਅਤੇ ਸਾਡੇ ਪਿੰਡ ਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਸਰਕਾਰੀ ਮੁਲਾਜ਼ਮ ਨਹੀਂ ਆਏ ਕਿ ਆਹ ਤੇ ਵੇਖਣ ਕਿ ਪਿੰਡ ਦੇ ਕਿਨਾਰੇ ਦੇ ਉੱਤੇ ਬਿਲਕੁਲ ਦਰਿਆ ਆ ਗਿਆ ਹੈ ਤੇ ਨਾ ਕੋਈ ਸਾਡੇ ਕੋਲ ਮਿੱਟੀ ਦਾ ਪ੍ਰਬੰਧ ਹੈਗਾ ਸੀ ਤੇ ਨਾ ਹੀ ਕੋਈ ਘਰ। ਆ ਵੇਖੋ, ਇੱਕ ਘਰ ਉਥੋਂ ਪੱਟਿਆ ਵੀਰੇ, ਬਾਕੀ ਆ ਦੋ ਪੱਟਦੇ ਪਏ। ਇੱਕ ਵੀਰ ਇੱਧਰ ਲੱਗੇ ਨੇ ਘਰ ਪੱਟਣ ਵਾਸਤੇ, ਕਿਉਂਕਿ ਇਹ ਦਰਿਆ ਦਾ ਕਿਨਾਰਾ ਲਗਭਗ 40 ਤੋਂ 50 ਫੁੱਟ ਤੱਕ ਇੱਥੇ ਪਾਣੀ ਹੈ। ਮੇਰਾ ਵੀਰ, ਇਹ ਪਿਛਲੇ ਲੋਕਾਂ ਨੂੰ ਰਾਸ਼ਨ ਤੋਂ ਰੋਕੋ, ਜਿਹੜੇ ਸੁੱਕ ਤੇ ਬੈਠ ਤੇ ਰਾਸ਼ਨ ਲੈ ਰਹੇ ਨੇ। ਭਾਨੇ ਵਾਲਾ, ਜੱਲੋ ਕੇ, ਹਜ਼ਾਰਾ, ਚਾਂਦੀ ਵਾਲਾ, ਇਹਨਾਂ ਨੂੰ ਰੋਕੋ ਅਤੇ ਇਹਨਾਂ ਕੋਲ ਵੱਧ ਤੋਂ ਵੱਧ ਰਾਸ਼ਨ ਪਹੁੰਚਾਓ, ਪਹੁੰਚਾਇਆ ਨਾ ਜਾਵੇ ਤੇ ਜੇ ਰਾਸ਼ਨ ਪਹੁੰਚਾਉਣਾ ਹੈ ਤੇ ਵੀਰ ਟੇਂਡੀਆ ਕੋਲ ਸੁੱਕਾ ਰਾਸ਼ਨ ਪਹੁੰਚਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਦੀਪ ਸ਼ਿਖਾ ਸ਼ਰਮਾ ਤੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਦੱਸਿਆ ਕਿ ਮਾਮਲਾ ਉਹਨਾਂ ਦੇ ਧਿਆਨ ਵਿੱਚ ਆਇਆ ਹੈ। ਉਹਨਾਂ ਜਾਂਚ ਕਰਨ ਲਈ ਐਸਡੀਐਮ ਫਿਰੋਜ਼ਪੁਰ ਨੂੰ ਮੌਕੇ ਤੇ ਭੇਜਿਆ ਹੋਇਆ ਹੈ। ਫਿਰੋਜ਼ਪੁਰ ਤੋਂ ਪਰਮਿੰਦਰ ਸਿੰਘ ਥਿੰਦ ਦੀ ਰਿਪੋਰਟ, Punjabi Jagran.